ਪੰਕਤੀਆਂ ਜ਼ਿਆਦਾ ਚਲੋ ਲੰਬਾ ਸੌਖਾ ਪਤਾ ਹੀ ਹੈ, ਵਿਆਖਿਆ ਬੜੀ ਵਾਰੀ ਇੱਥੇ ਆਪਾਂ ਸ਼ਬਦ ਦੀ ਕਰਦੇ ਹਾਂ। ਸੁਣੋ ਇੱਕ ਵਾਰ।
ਫਲਗੁਣ ਨੰਦ ਉਪਾਰਜਨਾ, ਹਰ ਸੱਜਣ ਪ੍ਰਗਟੇ ਆਏ।
ਇਹ ਜਿਹੜਾ ਫਲਗੁਣ ਦਾ ਮਹੀਨਾ ਹੈ ਨਾ, ਅੱਜ ਮਹੀਨਾ ਚੜਿਆ ਜਿਹੜਾ ਫੱਗਣ ਕਹਿੰਦੇ ਨੇ ਆਪਾਂ, ਸਿੱਧਾ ਸ਼ਬਦ ਫੱਗਣ। ਇਹ ਮਹੀਨੇ ਦੇ ਵਿੱਚ ਫੁੱਲ ਖਿੜਨੇ ਨੇ, ਇਹ ਮਹੀਨੇ ਵਿੱਚ ਸੁੱਕਿਆਂ ਦਰਖਤਾਂ ਦੇ ਉੱਤੇ ਪੱਤੇ ਆਉਣੇ ਨੇ, ਇਹ ਮਹੀਨੇ ਵਿੱਚ ਹਰਿਆਉਣੀ ਹੈ, ਨਿੱਕੇ ਨਿੱਕੇ ਜੀਵ, ਨਿੱਕੇ ਨਿੱਕੇ ਕੀੜੇ ਫਿਰ ਪੈਦਾ ਹੋਣੇ ਨੇ, ਸਭ ਸੁੰਨ ਪਿਆ ਹੋਇਆ ਖੁੱਲ ਜਾਣਾ ਹੈ, ਦਰਖਤਾਂ ਨੇ ਖਿੜਨਾ ਹੈ, ਫੁੱਲਾਂ ਨੇ ਖਿੜਨਾ ਹੈ, ਬਹਾਰ ਆਉਣੀ ਹੈ। ਤੇ ਗੁਰੂ ਅਰਜਨ ਸਾਹਿਬ ਕਹਿੰਦੇ ਨੇ ਉਹਨਾਂ ਦੀ ਜ਼ਿੰਦਗੀ 'ਚ ਕਾਹਦੀ ਬਹਾਰ ਆਈ ਜਿਨ੍ਹਾਂ ਦਾ ਪਿਆਰਾ ਪ੍ਰਗਟ ਹੀ ਨਹੀਂ ਹੋਇਆ, ਉਹਨਾਂ ਦੀ ਜੀਵਨ ਵਿੱਚ ਆਇਆ ਹੀ ਨਹੀਂ, ਤੇ ਕਹਿੰਦੇ ਉਹਨਾਂ ਲਈ ਕਾਹਦੀ ਬਹਾਰ ਹੈ? ਫਲਗੁਣ ਕਿੰਨਾ ਲਈ ਹੈ? ਜਿਨ੍ਹਾਂ ਦਾ ਸੱਜਣ ਪ੍ਰਗਟ ਹੋ ਜਾਏ, ਆਵੇ। ਫੁੱਲ ਤੇ ਆਏ, ਤੂੰ ਤੇ ਨਾ ਨਾ ਆਇਆ, ਹਰਿਆਵਲਾਂ ਤੇ ਆਈਆਂ, ਮਨ ਤੇ ਮੇਰਾ ਸੁੱਕਾ ਹੀ ਰਹਿ ਗਿਆ ਨਾ, ਤੇ ਕਾਹਦਾ ਫੱਗਣ ਹੋਇਆ ਫਿਰ? ਫਲਗੁਣ ਉਹਨਾਂ ਲਈ ਹੈ ਜਿਨ੍ਹਾਂ ਦੀ ਜ਼ਿੰਦਗੀ ਵਿੱਚ ਗੁਣ ਪ੍ਰਗਟ ਹੋਣ, ਕੁਆਲਿਟੀ ਆਵੇ, ਚੇਂਜ ਆਵੇ, ਤੂੰ ਆਵੇਂ, ਆਨੰਦ ਆਵੇ। ਹੁਣ ਕੱਲ ਮਾਘ ਸੀ, ਖਤਮ ਹੋ ਗਿਆ, ਸਾਡਾ ਬੂਥਾ ਕੱਲ ਵੀ ਸੜਿਆ ਹੀ ਸੀ, ਹੈਂ ਜੀ, ਤੇ ਫਿਰ ਫੱਗਣ ਚੜ ਗਿਆ, ਤੇ ਫੱਗਣ ਨੂੰ ਫਿਰ ਉਦਣ ਕੀ ਹੋਇਆ? ਉਦਣ ਵੀ ਸੜਿਆ ਹੀ ਸੀ। ਤੇ ਜੇ ਮਾਘ 'ਚ ਵੀ ਸੜਿਆ ਹੀ ਸੀ ਤੇ ਫੱਗਣ 'ਚ ਵੀ ਸੜਿਆ ਹੀ ਸੀ, ਤੇ ਫਿਰ ਫੱਗਣ ਕਾਹਦਾ ਚੜਿਆ ਫਿਰ? ਮਹਾਰਾਜ ਕਹਿੰਦੇ ਆਨੰਦ ਆਵੇ, ਚੜ੍ਹਦੀ ਕਲਾ ਆਵੇ, ਜ਼ਿੰਦਗੀ ਵਿੱਚ ਮਸਤੀ ਆਵੇ। ਜਿਸਕੀ ਮਸਤੀ ਜਿੰਦਾ ਹੈ ਉਸਕੀ ਹਸਤੀ ਜਿੰਦਾ ਹੈ, ਨਹੀਂ ਤਾਂ ਹਰ ਕੋਈ ਜ਼ਬਰਦਸਤੀ ਜਿੰਦਾ ਹੈ। ਅਗਰ ਮਸਤੀ ਹੈ ਤੇ ਤਾਂ ਹੀ ਹਸਤੀ। ਤੇ ਹੁਣ ਜੇ ਚੇਂਜ ਕੋਈ ਨਾ ਆਵੇ, ਬਦਲਾਵ ਕੋਈ ਨਾ ਆਵੇ, ਖੁਸ਼ੀ ਕੋਈ ਨਾ ਆਵੇ, ਆਨੰਦ ਕੋਈ ਨਾ ਆਵੇ, ਫਿਰ ਕਾਹਦਾ ਫੱਗਣ ਆਇਆ? ਫੁੱਲ ਤੇ ਖਿੜ ਗਏ, ਤੂੰ ਤੇ ਮੁਰਝਾਇਆ ਹੀ ਫਿਰਦਾ ਹੈ। ਫੁੱਲ ਖਿੜ ਗਏ, ਤੇਰਾ ਮਨ ਮੁਰਝਾਇਆ ਪਿਆ, ਤੇਰੇ ਲਈ ਤੇ ਨਾ ਨਾ ਆਇਆ ਫਿਰ। ਤੇ ਗੁਰਮੁਖੋ, ਸਾਡੀ ਜ਼ਿੰਦਗੀ ਦੇ ਵਿੱਚ ਉਹ ਰੌਣਕਾਂ ਆਣ, ਖੁਸ਼ੀਆਂ ਆਉਣ, ਖੇੜਾ ਆਵੇ, ਆਨੰਦ ਆਵੇ, ਮੇਰੀ ਜ਼ਿੰਦਗੀ 'ਚ ਫੱਗਣ ਆ ਗਿਆ। ਫੇਰ ਆਇਆ ਨਾ, ਫੇਰ ਗੱਲ ਬਣੀ।
ਫਿਰ ਇੱਥੇ ਫਿਰ ਪੰਚਮ ਪਾਤਸ਼ਾਹ ਇਹ ਕਹਿੰਦੇ ਆ, ਫਲ ਗੁਣ ਆਨੰਦ ਉਪਾਰਜਨਾ, ਹਰ ਸੱਜਣ ਪ੍ਰਗਟੇ ਆਏ। ਫੁੱਲ ਤੇ ਪ੍ਰਗਟ ਹੋਏ, ਉਹ ਹੋਵੇ ਕੁਆਲਿਟੀ ਜ਼ਿੰਦਗੀ 'ਚ। ਸ਼ੁਕਰ ਹੈ ਜਿਨ੍ਹਾਂ ਨੂੰ ਖੁਸ਼ ਰਹਿਣ ਦੀ ਜਾਚ ਆ ਗਈ ਹੈ, ਖੁਸ਼ ਰਹਿੰਦੇ ਨੇ, ਮਸਤ ਰਹਿੰਦੇ ਨੇ, ਆਨੰਦ 'ਚ ਰਹਿੰਦੇ ਨੇ। ਕੋਈ ਨਿਤਨੇਮ ਸਵੇਰੇ ਕਰਦਾ ਹੈ, ਕੋਈ ਸੁਖਮਨੀ ਸਾਹਿਬ ਕਰਦਾ ਹੈ, ਕੋਈ ਗੁਰਦੁਆਰੇ ਜਾਂਦਾ ਹੈ। ਮਸਲਾ ਹੈ ਸਾਰਾ ਦਿਨ ਖੁਸ਼ ਰਹਿਣਾ ਹੈ। ਤੂੰ ਗੁਰਦੁਆਰੇ ਜਾ ਕੇ ਖੁਸ਼ ਹੁੰਨਾ ਹੈ, ਤੂੰ ਉੱਥੋਂ ਚਾਰਜ ਹੋ ਜਾਇਆ ਕਰ। ਤੂੰ ਸੁਖਮਨੀ ਸਾਹਿਬ ਨਾਲ ਚਾਰਜ ਹੁੰਨਾ, ਉੱਥੋਂ ਹੋ ਜਾਇਆ ਕਰ। ਆਸਾ ਦੀ ਵਾਰ ਕਰਕੇ ਹੁੰਨਾ, ਉੱਥੋਂ ਹੋ ਜਾਇਆ ਕਰ, ਪਰ ਚਾਰਜ ਤੇ ਹੋ। ਜੇ ਤੇਰੀ ਬੈਟਰੀ ਲੋ ਹੀ ਰਹਿੰਦੀ ਹੈ ਤੇ ਫਿਰ ਫਾਇਦਾ ਕੀ ਹੋਇਆ? ਤੂੰ ਗੁਰਦੁਆਰੇ ਗਿਆ, ਤੇਰੀ ਬੈਟਰੀ ਫਿਰ ਵੀ ਲੋ ਹੀ ਹੈ। ਕਾਹਦਾ ਜੁੜਿਆ ਤੂੰ? ਜਿੱਥੇ ਤੇਰੀ ਅਟੈਚਮੈਂਟ ਹੈ, ਪਿਆਰ ਹੈ, ਉੱਥੋਂ ਚਾਰਜ ਹੋਇਆ ਕਰ, ਪ੍ਰਗਟ ਹੋਵੇ, ਖੁਸ਼ ਹੋਇਆ ਕਰ, ਆਨੰਦ ਚ ਰਿਹਾ ਕਰ, ਮਸਤ ਰਿਹਾ ਕਰ। ਹਰ ਸੱਜਣ ਪ੍ਰਗਟੇ ਆਏ। ਅਗਲੀ ਪੰਕਤੀ ਹੈ, ਕਹਿੰਦੇ ਸ਼ੁਕਰ ਹੈ ਜਿਨ੍ਹਾਂ ਨੇ ਪ੍ਰਗਟ ਹੋਇਆ ਹੋਇਆ ਸੀ ਉਹਨਾਂ ਨੇ ਸਾਡੇ ਵੀ ਕਰਤਾ। ਕਿਵੇਂ?
ਸੰਤ ਸਹਾਈ RAM ਕੇ ਕਰ ਕਿਰਪਾ ਦੀਆ ਮਿਲਾਏ।
ਸੰਤ ਜਨਾਂ ਨੇ ਮਿਲਾਤਾ। ਇਹ ਮੈਂ ਅੱਗੇ ਵੀ ਬੇਨਤੀ ਕੀਤੀ ਹੈ, ਸੰਤ ਕੋਈ ਚੋਲੇ ਨਾਲ ਹੀ ਨਾ ਜੋੜਿਆ ਕਰੋ, ਇਹ ਤੇ ਕਰਮਾਂ ਦਾ ਤੇ ਬਿਰਤੀ ਦਾ ਨਾਮ ਹੁੰਦਾ ਹੈ। ਜ਼ਰੂਰੀ ਨਹੀਂ ਕਿ ਹਰ ਚੋਲੇ ਵਾਲਾ ਸੰਤ ਹੋਵੇ, ਜ਼ਰੂਰੀ ਨਹੀਂ। ਬਹੁਤ ਬੰਦਿਆਂ ਦੀ ਬਿਰਤੀ ਸੰਤਾਂ ਵਾਲੀ ਹੁੰਦੀ ਹੈ, ਸੁਭਾਅ ਸੰਤਾਂ ਵਾਲਾ ਹੁੰਦਾ ਹੈ, ਗੁਰਮੁਖ ਹੁੰਦੇ ਨੇ। ਜੁੜਿਆ ਹੋਇਆ ਬੰਦਾ, ਖੁਦ ਰੰਗਿਆ ਹੋਇਆ ਬੰਦਾ, ਉਹ ਸਾਨੂੰ ਰੰਗ ਚੜਾ ਦਿੰਦਾ, ਜੋੜ ਦਿੰਦੇ ਆ ਸਾਨੂੰ। ਸੰਗਤ ਕਰਕੇ ਸਾਡਾ ਮਨ ਜੁੜ ਜਾਂਦਾ। ਸੰਤ ਸਹਾਈ RAM ਕੇ ਕਰ ਕਿਰਪਾ ਦੀਆ ਮਿਲਾਏ। ਮਲਾਤਾ ਗੁਰਮੁਖ ਸੌ ਕਰ ਦੋਸਤੀ, ਦੋਸਤੀ ਪਾਉਣ ਕਰਕੇ ਸਤਿਗੁਰ ਸੌ ਲਾਏ ਚਿੱਤ। ਸਤਿਗੁਰ ਨਾਲ ਚਿੱਤ ਲੱਗ ਗਿਆ, ਗੁਰਮੁਖਾਂ ਨਾਲ ਦੋਸਤੀ ਪਾ ਕੇ ਚਿੱਤ ਲਾਤਾ ਸਾਡਾ, ਗੁਰਮੁਖਾਂ ਨਾਲ ਦੋਸਤੀ ਪੈਣ ਕਰਕੇ ਚਿੱਤ ਲੱਗ ਗਿਆ। ਸੰਤ ਸਹਾਈ ਜੀ ਕੇ ਭਵਜਲ ਤਾਰਨਹਾਰ, ਸਭ ਤੇ ਉੱਚੇ ਜਾਣੀਐ ਨਾਨਕ ਨਾਮ ਪਿਆਰ। ਉਹਨਾਂ ਨੇ ਸਹਾਇਤਾ ਕੀਤੀ ਮੇਰੀ ਤੇ ਲੈਣ ਦੇਣ ਹੋਇਆ ਸੰਤਾਂ ਨਾਲ। ਸੰਤਨ ਸਿਉ ਮੇਰੀ ਲੇਵਾ ਦੇਵੀ, ਸੰਤਨ ਸਿਉ ਵਿਵਹਾਰਾ। ਉਹਨਾਂ ਤੋਂ ਚੰਗਿਆਈਆਂ ਸਿੱਖੀਆਂ, ਉਹਨਾਂ ਕੋਲ ਜਾ ਕੇ ਗਲਤੀਆਂ ਛੱਡੀਆਂ, ਔਗਣ ਉਹਨਾਂ ਨੂੰ ਦੇ ਆਏ, ਲੈਣ ਦੇਣ ਕੀਤਾ ਸੀ ਸੰਤਾਂ ਨਾਲ।
ਗੁਣ ਲਿਆਂਦੇ, ਕੁਆਲਿਟੀ ਲਿਆਂਦੀ ਜ਼ਿੰਦਗੀ ਵਿੱਚ, ਬੜਾ ਕੁਝ ਸਿੱਖਿਆ ਜ਼ਿੰਦਗੀ ਵਿੱਚ। ਇਸ ਕਰਕੇ ਸਿੱਖਣ ਵਾਲੇ ਵੀਰੋ ਬਣਿਓ, ਸਿੱਖਣ ਵਾਲੇ ਬਣੋਗੇ ਤੁਹਾਨੂੰ ਬੜੇ ਸੰਤ ਲੱਭਣਗੇ। ਤੇ ਜੇ ਸਿੱਖਣਾ ਨਹੀਂ ਫਿਰ ਕੋਈ ਸੰਤ ਨਹੀਂ ਸਾਡੀ ਜ਼ਿੰਦਗੀ 'ਚ। ਅਸੀਂ ਸਿੱਖਿਆਰਥੀ ਚੰਗੇ ਬਣਨਾ, ਸਟੂਡੈਂਟ ਚੰਗੇ ਬਣਨਾ, ਫਿਰ ਬੜਾ ਕੁਝ ਸਾਨੂੰ ਮਿਲ ਸਕਦਾ, ਬੜਾ ਕੁਝ ਸਿੱਖਣ ਨੂੰ ਮਿਲ ਸਕਦਾ। ਮੈਂ ਰੋਜ਼-ਰੋਜ਼ ਅੱਗੇ ਤੋਂ ਅੱਗੇ ਜਾਵਾਂ, ਮੇਰਾ ਮਨ ਟਿਕਦਾ ਜਾਏ, ਮਨ ਆਨੰਦ 'ਚ ਹੁੰਦਾ ਜਾਏ। ਖੁਸ਼ ਹੋਣਾ ਸਿੱਖ ਲਈਏ, ਆਨੰਦ 'ਚ ਰਹਿਣਾ ਸਿੱਖ ਲਈਏ। ਜਦੋਂ ਤੋਂ ਸਤਿਗੁਰ ਦੀ ਨਜ਼ਰ ਨਾਲ ਜੁੜੇ ਆ, ਲੱਖ ਖੁਸ਼ੀਆਂ ਪਾਤਸ਼ਾਹੀਆਂ ਸਾਡੀ ਜ਼ਿੰਦਗੀ 'ਚ ਆ ਗਈਆਂ। ਕਦੋਂ ਤੋਂ? ਜੇ ਸਤਿਗੁਰ ਨਜ਼ਰ ਕਰੇ। ਸਤਿਗੁਰ ਦੀ ਨਜ਼ਰ ਨੇ ਆਨੰਦ ਦੇ ਦਿੱਤਾ, ਜ਼ਿੰਦਗੀ ਨਜ਼ਾਰੇ 'ਚ ਲਿਆਂਦੀ ਪਈ ਹੈ। ਖੁਸ਼ ਖੁਸ਼ ਰਹੀਦਾ, ਖੁਸ਼ ਰਹੀਦਾ। ਆਓ ਅਗਲੀ ਪੰਕਤੀ।
ਸੇਜ ਸੁਹਾਵੀ ਸਰਬ ਸੁਖ, ਹੁਣ ਦੁੱਖਾਂ ਨਾਹੀ ਜਾਏ।
ਕਹਿੰਦੇ ਦੁੱਖਾਂ ਨੂੰ ਕੋਈ ਥਾਂ ਹੀ ਨਹੀਂ ਰਹੀ। ਸੇਜ ਸੁਹਾਵੀ, ਆ ਹਿਰਦਾ ਜਿਹੜਾ ਹੈ ਬੜਾ ਸੇਜ ਹੀ ਬੜੀ ਵਧੀਆ ਬਣ ਗਈ ਹੁਣ ਤੇ। ਸੇਜ ਤੇ ਪਿਆਰਾ ਬੈਠਾ ਹੈ, ਆਨੰਦ ਬੈਠਾ ਹੈ, ਖੁਸ਼ੀ ਰਹਿੰਦੀ ਹੈ ਹੁਣ। ਹੁਣ ਦੁਖੀ ਨਹੀਂ ਰਹੇ। ਫੱਗਣ ਦੇ ਮਹੀਨੇ 'ਚ ਕਹਿੰਦੇ ਸੇਜ ਦੇ ਉੱਤੇ ਪਿਆਰਾ ਆ ਗਿਆ, ਹੁਣ ਖੁਸ਼ ਰਹਿੰਦੇ ਆ। ਮਲਾਪ ਹੋ ਗਿਆ, ਇੱਕਮਿਕ ਹੋ ਗਿਆ, ਆਨੰਦ 'ਚ ਰਹੀਦਾ। ਅੱਗੇ
ਇਛ ਪੁੰਨੀ ਵਡ ਭਾਗਣੀ, ਵਰ ਪਾਇਆ ਹਰ ਰਾਏ।
ਵਾਹ, ਇੱਛਾ ਪੂਰੀ ਹੋ ਗਈ ਵੱਡੇ ਭਾਗਾਂ ਵਾਲੀ ਦੀ। ਮੈਂ ਵੱਡਿਆਂ ਭਾਗਾਂ ਵਾਲੀ, ਮੇਰੀ ਇੱਛਾ ਪੂਰੀ ਹੋ ਗਈ, ਵਰ ਪਾ ਲਿਆ, ਵਰ ਮਿਲ ਗਿਆ। ਜਿਵੇਂ ਇੱਕ ਬੱਚੀ ਨੂੰ ਵਰ ਮਿਲਦਾ ਹੈ, ਉਹਦਾ ਜੀਵਨ ਸਾਥੀ ਮਿਲਦਾ ਹੈ, ਉਹ ਖੁਸ਼ ਹੋ ਜਾਂਦੀ ਹੈ। ਕਹਿੰਦੇ ਆਨੰਦ ਦਾ ਸਾਥ ਹੁਣ ਮੇਰੀ ਜ਼ਿੰਦਗੀ 'ਚ ਬਣ ਗਿਆ, ਆਨੰਦ ਆ ਗਿਆ ਮੇਰੀ ਜ਼ਿੰਦਗੀ 'ਚ, ਮੇਰਾ ਜੀਵਨ ਸਾਥੀ ਮੈਨੂੰ ਮਿਲ ਗਿਆ। ਤਾਂ ਫੱਗਣ ਮੰਨੋ। ਜੇ ਬੁਝੇ ਬੁਝੇ ਰਹਾਂਗੇ ਕਾਹਦਾ ਫੱਗਣ ਹੈ? ਅਸੀਂ ਖੁਸ਼ ਰਹਿਣਾ ਸਿੱਖਣਾ ਹੈ। ਤੇ ਗੁਰਮੁਖੋ, ਮੈਂ ਗੁਰੂ ਗ੍ਰੰਥ ਸਾਹਿਬ ਦੀ ਹਜ਼ੂਰੀ ਵਿੱਚ ਬੈਠਾ, ਹਰ ਬੰਦਾ ਹੀ ਇਹ ਪਾਵਰ ਰੱਖਦਾ ਹੈ, ਉਹ ਅਗਲਾ ਗੇਅਰ ਪਾ ਕੇ ਦੇਵਤਾ ਬਣ ਜਾਏ ਤੇ ਪਿੱਛੇ ਵਾਲਾ ਗੇਅਰ ਪਾ ਕੇ ਰਾਖਸ਼ ਬਣ ਜਾਏ। ਸਾਡੇ 'ਚ ਕੋਈ ਪਤਾ ਨਹੀਂ ਹੈ ਜਿੰਨੇ ਤੁਸੀਂ ਬੈਠੇ ਹੋ ਕਿਹੜੇ ਬੰਦੇ ਨੇ ਅੱਗੇ ਵਾਲਾ ਗੇਅਰ ਪਾ ਲੈਣਾ ਹੈ ਤੇ ਐ ਬਣ ਜਾਣਾ ਦੇਵਤਿਆਂ ਵਰਗਾ, ਤੇ ਕੋਈ ਪਤਾ ਨਹੀਂ ਕਿਹੜਾ ਵਿੱਚ ਬੈਠਾ ਪਿੱਛੇ ਵਾਲਾ ਗੇਅਰ ਪਾ ਲਵੇ, ਰਾਖਸ਼ ਬਣ ਜਾਏ। ਇੱਥੋਂ ਬਾਹਰ ਨਿਕਲਣਾ, ਕਿਸੇ ਨੇ ਚੰਗੀ ਸੰਗਤ ਮਿਲ ਗਈ, ਉਹ ਕਿਤੇ ਦੀ ਕਿਤੇ ਅੱਗੇ ਵੱਧ ਗਿਆ। ਕਈਆਂ ਨੂੰ ਭੈੜੀ ਸੰਗਤ ਮਿਲ ਗਈ, ਪਿੱਛੇ ਨੂੰ ਤੁਰ ਗਿਆ।
ਮਾਨ ਵੀ ਨਹੀਂ ਕਰਨਾ ਚਾਹੀਦਾ, ਮਾਨ ਨਹੀਂ ਕਰਨਾ ਚਾਹੀਦਾ। ਬੜੇ ਗੁਰਸਿੱਖ ਅਸੀਂ ਤੇ ਕਿਰਪਾ ਹੋ ਗਈ ਸਾਡੇ ਤੇ, ਤੇ ਅਸੀਂ ਤੇ ਜੁੜੇ ਹੋਏ ਆ। ਕਈਆਂ ਦੇ ਦਿਮਾਗ 'ਚ ਆਈ ਜਾਣਾ ਅਸੀਂ ਤੇ ਪਰਮੇਸ਼ਰ ਦੁਆਰ ਜਾਂਦੇ ਆ, ਸਾਨੂੰ ਤੇ ਸਾਰਾ ਹੀ ਪਤਾ। ਮਨ 'ਚ ਆ ਜਾਂਦਾ ਹੈ ਬੰਦਾ ਜੁੜਿਆ ਹੋਇਆ ਜੀ, ਅਸੀਂ ਤੇ ਜੁੜਿਆਂ ਚਾਹੁੰਦੇ ਆ। ਜੁੜਿਆਂ ਜੜਿਆਂ ਦਾ ਵੀ ਪਤਾ ਨਹੀਂ ਲੱਗਦਾ ਭਾਈ ਕਿਹੜੇ ਵੇਲੇ ਬੰਦੇ ਨੇ ਕਿਹੜੇ ਪਾਸੇ ਨੂੰ ਤੁਰ ਜਾਣਾ। ਬੜੇ ਬੜੇ ਜੁੜੇ ਟੁੱਟਦੇ ਵੇਖੇ ਐ, ਬੜੇ ਬੜੇ ਟੁੱਟੇ ਜੁੜਦੇ ਵੀ ਵੇਖੇ ਐ, ਬੜੇ ਬੜੇ ਵਿਗੜੇ ਜੁੜਦੇ ਵੇਖੇ। ਤੇ ਚੰਗਾ ਭਲਾ ਬੰਦਾ, ਅੱਜ ਮੈਂ ਸਵੇਰੇ ਧੰਨ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਦੀ ਤਸਵੀਰ ਦੇ ਸਾਹਮਣੇ ਬੈਠਾ ਸੀ ਤੇ ਮੈਂ ਉੱਥੇ ਬੈਠਾ ਬੈਠਾ ਚਲੋ ਆਪਣੀ ਸਾਧਨਾ ਕਰਦਾ ਸੀ ਤੇ ਮੈਂ ਵਾਜਾ, ਮੈਨੂੰ ਕਿਹਾ, ਮੈਂ ਕਿਹਾ ਮੈਨੂੰ ਵਾਜਾ ਵੀ ਦੇ ਦੇ, ਮੈਂ ਥੋੜਾ ਰਿਆਜ਼ ਕਰ ਲਾਂ। ਤੇ ਮੈਨੂੰ ਵਾਜਾ ਫੜਾ ਕੇ ਚਲਿਆ ਗਿਆ ਤੇ ਮੈਂ ਉੱਥੇ ਵਾਜਾ ਲੈ ਕੇ ਬੈਠਾ ਸੀ ਜਦੋਂ, ਤੇ ਮੈਂ ਜਦੋਂ ਵਾਜਾ ਵਜਾਵਾਂ ਤੇ ਇੱਕੋ ਮੇਰੇ ਦਿਮਾਗ 'ਚ ਅੱਜ ਧਾਰਨਾ ਘੁੰਮੀ ਜਾਏ, ਮੈਂ ਦਿਮਾਗ 'ਚ ਇੱਕੋ ਹੀ ਖਿਆਲ ਆ ਗਿਆ। ਉਹ ਕੀ ਸੀ? ਅੱਗੇ ਵੀ ਪੜ੍ਹਦੇ ਹੁੰਦੇ ਆ, ਭਾਈ ਜੋਗਿਆ ਕਲਗੀਆਂ ਵਾਲੇ ਪਾਤਸ਼ਾਹ ਦੀ ਏਦਾਂ ਸਾਹਮਣੇ ਮੈਂ ਵੇਖਦਾ ਸੀ, ਨਾਲੇ ਮੈਂ ਰਿਆਜ਼ ਕਰਾਂ ਤੇ ਨਾਲੇ ਪਾਤਸ਼ਾਹ ਦੀ ਫੋਟੋ ਵੇਖਾਂ। ਤੇ ਉਦੋਂ ਮੈਂ ਇਹ ਮੇਰੇ ਦਿਮਾਗ 'ਚ ਘੁੰਮਦਾ ਸੀ, ਭਾਈ ਜੋਗਿਆ ਗੁਰੂ ਤੇਰੇ ਜੋਗਾ ਹੈ, ਭਾਈ ਜੋਗਿਆ ਗੁਰੂ ਤੇਰੇ ਜੋਗਾ ਹੈ,
ਭਾਈ ਜੋਗਿਆ ਗੁਰੂ ਤੇਰੇ ਜੋਗਾ ਹੈ, ਭਾਈ ਜੋਗਿਆ ਗੁਰੂ ਤੇਰੇ ਜੋਗਾ ਹੈ,
ਗੁਰੂ ਤੇਰੇ ਜੋਗਾ ਹੈ,
ਭਾਈ ਜੋਗਿਆ ਗੁਰੂ ਤੇਰੇ ਜੋਗਾ ਹੈ।
ਮੈਂ ਆਖਾਂ ਕਿਤੇ ਸਾਨੂੰ ਵੀ ਕਲਗੀਆਂ ਵਾਲੇ ਕਹਿਣਗੇ ਮੈਂ ਤੇਰੇ ਜੋਗਾ, ਮੈਂ ਤੇਰੇ ਜੋਗਾ। ਮੈਂ ਮਹਾਰਾਜ ਦੀ ਫੋਟੋ ਵੇਖ ਰਿਹਾ ਸੀ ਤੇ ਮੈਂ ਇਦਾਂ ਕਵਾਂ, ਮੈਂ ਕਿਹਾ ਤੁਸੀਂ ਕਦੇ ਜੋਗੇ ਨੂੰ ਕਿਹਾ ਸੀ? ਭਾਈ ਜੋਗਿਆ ਗੁਰੂ ਤੇਰੇ ਜੋਗਾ ਹੈ, ਭਾਈ ਜੋਗਿਆ ਤੇਰੇ ਜੋਗਾ ਹੈ,
ਓ ਭਾਈ ਜੋਗਿਆ ਗੁਰੂ ਤੇਰੇ ਜੋਗਾ ਹੈ, ਭਾਈ ਜੋਗਿਆ ਗੁਰੂ ਤੇਰੇ ਜੋਗਾ ਹੈ, ਤੇਰੇ ਜੋਗਾ ਹੈ, ਭਾਈ ਜੋਗਿਆ ਗੁਰੂ ਤੇਰੇ ਜੋਗਾ ਹੈ।
ਜੇ ਬਾਜਾਂ ਵਾਲਾ ਸਾਡੇ ਜੋਗਾ ਨਾ ਹੁੰਦਾ, ਆ ਰੌਣਕਾਂ ਨਹੀਂ ਸਨ ਲੱਗਣੀਆਂ। ਜੇ ਉਹ ਸਾਡੇ ਜੋਗਾ ਹੈ ਤੇ ਤਾਂ ਹੀ ਰੋਜ਼ ਆਪਣੇ ਚਰਨਾਂ 'ਚ ਬਹਾ ਲੈਂਦਾ, ਤਾਂ ਹੀ ਅੰਮ੍ਰਿਤ ਛਕਾ ਲੈਂਦਾ, ਤਾਂ ਹੀ ਇੰਨੇ ਸਾਲਾਂ ਦਾ ਜੋੜੀ ਫਿਰਦਾ। ਜੇ ਉਹ ਸਾਡੇ ਜੋਗਾ ਹੈ ਤੇ ਗੱਡੀਆਂ ਦੇ ਮਗਰ ਲੱਖਾਂ ਲੋਕੀ ਭੱਜਦੇ ਐ, ਉਹ ਹੈ ਤੇ ਤਾਂ ਹੀ ਹੈ। ਤੂੰ ਜਾਣੇ ਨਾ ਜਾਣੇ, ਇਹ ਤੇਰੀ ਮਰਜ਼ੀ ਹੈ। ਆਪਾਂ ਆਪਣੇ ਆਪ ਨੂੰ ਅੱਗੇ ਰੱਖਿਓ। ਪਾਤਸ਼ਾਹ ਕਦੀ ਮੈਨੂੰ ਵੀ ਆਖਿਓ, ਤੇਰੇ ਜੋਗਾ ਹੈ ਗੁਰੂ, ਤੇਰੇ ਜੋਗਾ ਹੈ, ਤੇਰੇ ਜੋਗਾ ਹੈ ਗੁਰੂ, ਤੇਰੇ ਜੋਗਾ ਹੈ।
ਓ ਗੁਰੂ ਤੇਰੇ ਜੋਗਾ ਹੈ, ਗੁਰੂ ਤੇਰੇ ਜੋਗਾ ਹੈ, ਤੇਰੇ ਜੋਗਾ ਹੈ, ਗੁਰੂ ਤੇਰੇ ਜੋਗਾ ਹੈ, ਜੋਗਾ ਹੈ ਗੁਰੂ ਤੇਰੇ।